ਵੈਦ ਜੀ, ਬਹੁਤੇ ਦਵਾਈਆਂ ਦੇ ਤਾਂ ਤੁਸੀਂ ਨੁਸਖੇ ਲੋਕਾਂ ਨੂੰ ਦੱਸ ਦਿੰਦੇ ਹੋ ਜਿਹੜੀ ਮਤਲਬ ਲੋਕਾਂ ਤੋਂ ਬਣਾਈ ਜਾਵੇ, ਕੀ ਇਹੀ ਗੱਲ ਆ ਜੀ?
ਹਾਂਜੀ ਹਾਂਜੀ ਮਹਾਰਾਜ, ਇਹ ਜਿਹੜਿਆਂ ਆਪ ਅਗਲਾ ਤਿਆਰ ਕਰ ਸਕਦਾ ਉਹ ਆਪਾਂ ਦੱਸ ਦੇ ਦਿੰਦੇ, ਜਿਹੜੀ ਮਤਲਬ ਕਿਸੇ ਤੋਂ ਨੁਸਖਾ ਬਣਾਉਣ ਯੋਗ ਨਹੀਂ ਲੋਟ ਆਉਂਦਾ ਉਹ ਆਪਾਂ ਘੱਟ ਤੋਂ ਘੱਟ ਕੀਮਤ 'ਚ ਦੇਵਾਂਗੇ ਜੀ। ਉਹ ਵੀ ਜਿਹੜੇ ਪੈਸੇ ਲੱਗਦੇ ਆ ਉੱਥੇ ਬਸ ਥੋੜ੍ਹੇ ਤੋਂ ਥੋੜ੍ਹੇ ਹਿਸਾਬ ਨਾਲ ਹੀ ਦੇ ਦਿੰਦੇ ਦਵਾਈ, ਕਿਉਂਕਿ ਆਪਾਂ ਤਾਂ ਭਲੇ ਵਾਸਤੇ ਇਹ ਕੰਮ ਕਰ ਰਹੇ ਹਾਂ ਜੀ, ਨਾ ਕਿ ਜ਼ਿਆਦਾ ਕੋਈ ਇਹੀ ਹੈ।
ਹੂੰ ਹੂੰ ਤੇ ਅੱਜ ਕਿਸ ਨੁਸਖੇ ਬਾਰੇ ਚਾਨਣਾ ਪਾ ਰਹੇ ਹੋ ਜੀ?
ਅੱਜ ਆਪਾਂ ਮਰਦਾਮੀ ਤਾਕਤ ਵਾਸਤੇ ਦੱਸ ਰਹੇ ਹਾਂ ਜੀ ਮੈਂ ਤੁਹਾਨੂੰ।
ਹੂੰ
ਜਿਸ ਜਿਸ ਬੰਦੇ ਨੂੰ ਮਰਦਾਮੀ ਤਾਕਤ 'ਚ ਨੁਕਸ ਪੈਂਦੇ ਆ, ਇਹ ਬਾਹਲੀਆਂ ਕਿਸਮਾਂ ਨਾਲ ਹੁੰਦੇ ਆ ਜੀ।
ਹੂੰ ਹੂੰ
ਦੇਖੋ, ਜਿਹੜੇ ਬੰਦੇ ਦਾਰੂ ਪੀਂਦੇ ਆ ਉਹਨਾਂ ਨੂੰ ਵੀ ਇਹ ਬਿਮਾਰੀ ਹੋ ਜਾਂਦੀ ਹੈ।
ਹੂੰ
ਜਿਹੜੇ ਬੰਦੇ ਸੁੱਖਾ ਵਗੈਰਾ ਜਾਂ ਲਾਉਂਦੇ ਆ ਜਾਂ ਚਿੱਟਾ ਲਾਉਂਦੇ ਆ ਉਹਨਾਂ ਨੂੰ ਵੀ ਇਹ ਰੋਗ ਪੈਦਾ ਹੁੰਦਾ।
ਹੂੰ
ਇਸ ਤਰ੍ਹਾਂ ਹੀ ਜਿਹੜੇ ਇਹ ਨਸ਼ੇ ਦੀ ਜੀਭ ਦੀ ਗੋਲੀ ਖਾ ਲਈ, ਇਹਨਾਂ ਨਾਲ ਇਹ ਬਿਮਾਰੀ ਜ਼ਿਆਦਾ ਪੈਦਾ ਹੁੰਦੀ ਹੈ।
ਹੂੰ
ਇਹਨਾਂ ਤੋਂ ਬਚਣ ਖਾਤਰ ਆਪਣੇ ਕੋਲੇ ਕੁਛ ਅਜਿਹੀਆਂ ਦਵਾਈਆਂ ਨੇ ਜਿਹੜੀ ਆਪਦੇ ਹੱਥਾਂ ਦੀ ਬਣਾਈ ਹੋਈ ਦਵਾਈ ਹੈ, ਜਿਹਦੇ 'ਚ ਘੱਟੋ ਘੱਟ ਆਪਾਂ ਇਕਤਾਲੀ ਦਵਾਈਆਂ ਪਾ ਕੇ ਨੁਸਖਾ ਤਿਆਰ ਕਰਦੇ ਹਾਂ, ਜਿਹੜਾ ਕਿ ਫੁੱਲ ਦਾ ਫੁੱਲ ਹੀ ਇੱਕ ਗ੍ਰੰਥਾਂ ਦੇ ਅਨੁਸਾਰ ਹੈ, ਨਾ ਕਿ ਆਪਾਂ ਆਪ ਦਾ ਬਣਾਇਆ ਹੋਇਆ ਨੁਸਖਾ।
ਹੂੰ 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 ਪੂਰਾ ਯੋਗ ਆ ਜੀ ਇਹ।
ਪੂਰਾ ਯੋਗ ਹੈ ਜੀ। ਆਪਾਂ ਕੋਈ ਵੀ ਤੋੜ ਫੋੜ ਕਰਕੇ ਨਹੀਂ ਦਵਾਈ ਬਣਾਉਂਦੇ, ਯੋਗ ਹੀ ਰੱਖੀਦਾ। ਜਿਹੜਾ ਗ੍ਰੰਥ ਦਾ ਨੁਸਖਾ ਉਹਨੂੰ ਤੋੜ ਫੋੜ ਨਹੀਂ ਕਰਦੇ, ਤੋੜ ਫੋੜ ਕਰਨ ਨਾਲ ਉਹਦੇ 'ਚ ਅਸਰ ਘਟਦਾ ਜੀ।
ਹੂੰ
ਬਾਕੀ ਇਹ ਜਿਹੜਾ ਨੁਸਖਾ ਹੈ, ਇਹਦੇ ਨਾਲ ਸਰੀਰ ਦੀ ਤਾਕਤ ਵੀ ਹੋਊਗੀ, ਬੰਦੇ ਦੇ ਰੰਗ ਦਾ ਪਤਾ ਲੱਗ ਜੂਗਾ, ਹੱਡ ਪੈਰ ਟੁੱਟਣੋਂ ਹਟ ਜਾਂਦੇ ਨੇ, ਕੰਮ ਕਰਦਾ ਬੰਦੇ ਨੂੰ ਥਕੇਵਾਂ ਘੱਟ ਜਾਂਦਾ। ਇਹ ਬਹੁਤ ਹੀ ਵਧੀਆ ਮਤਲਬ ਦਵਾਈ ਹੈ। ਇਹ ਆਪਣੇ ਕੋਲੇ ਤਿਆਰ ਹੁੰਦੀ ਹੈ, ਜਿਸ ਕਿਸੇ ਭਰਾ ਨੂੰ ਲੋੜ ਹੋਵੇ ਇਹ ਦਸ ਦਿਨ ਦੀ ਦਵਾਈ ਹਜ਼ਾਰ ਕੁ ਰੁਪਏ 'ਚ ਆਪਾਂ ਦੇ ਦਿੰਦੇ
ਇਹ ਦਵਾਈ ਪਾਊਡਰ, ਕੈਪਸੂਲ?
ਹਾਂ। ਇਹ ਪਾਊਡਰ ਹੈ ਜੀ, ਪਾਊਡਰ ਹੈ, ਪੁੜੀਆਂ ਨੇਗੀਆਂ, ਮਤਲਬ ਡੇਢ ਗ੍ਰਾਮ ਇੱਕ ਇੱਕ ਦੋ ਗ੍ਰਾਮ ਦੀ ਪੁੜੀ ਹੁੰਦੀ ਹੈ, ਉਹ ਸੁਬਾਹ ਸ਼ਾਮ ਦੋ ਵਾਰੀ ਲੈਣੀ ਹੈ।
ਹੂੰ ਹੂੰ ਦੋ ਵਾਰੀ ਲੈਣੀ ਪੈਂਦੀ।
ਇਹਦਾ ਰਿਜ਼ਲਟ ਆਪਾਂ ਨੂੰ ਪੰਜਾਂ ਦਿਨਾਂ 'ਚ ਹੀ ਮਿਲ ਸਕਦਾ। ਦਸ ਕੁ ਦਿਨ ਦੀ ਆਪਾਂ ਦਵਾਈ ਦੇਵਾਂਗੇ, ਪਹਿਲਾਂ ਜ਼ਿਆਦਾ ਦਵਾਈ ਦੇ ਕੇ ਰਾਜੀ ਨਹੀਂ, ਕਿਉਂਕਿ ਆਪਾਂ ਨੂੰ ਐਂ ਪਤਾ ਲੱਗੇ ਵੀ ਬੰਦਾ ਠੀਕ ਹੋ ਰਿਹਾ।
ਹੂੰ ਹੂੰ
ਦੇਖੋ, ਜੇ ਠੀਕ ਹੋ ਰਿਹਾ ਫੇਰ ਹੀ ਦਵਾਈ ਦਾ, ਫਿਰ ਆਪਾਂ ਨੇ ਕਿਹੜਾ ਪੈਸਿਆਂ ਖਾਤਰ ਰੱਖਣਾ ਵੀ ਪੈਸੇ ਹੋਰ ਬਣਾ ਲਓ, ਹੋਰ ਬਣਾ ਤਾਂ ਬਹੁਤ ਮਾੜਾ ਕੰਮ ਹੈ। ਸਭ ਤੋਂ ਵਧੀਆ ਲੋਕ ਸੇਵਾ ਜੀ।
ਹੂੰ
ਇਸ ਵਾਸਤੇ ਇਹ ਦਵਾਈ ਆਪਣੇ ਕੋਲੇ ਤਿਆਰ ਹੈ, ਜਿਸ ਕਿਸੇ ਭਾਈ ਨੂੰ ਲੋੜ ਹੋਵੇ ਉਹ ਆ ਕੇ ਲਿਜਾ ਸਕਦਾ ਹੈ।
ਇਹ ਮਹਿਲ ਕਲਾਂ ਆਉਂਦੇ ਆ ਜੀ ਵੈਦ ਜੀ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ। ਇਹ ਗੋਲਡਨ ਕਲੋਨੀ ਆ, ਬਿਲਕੁਲ ਬੱਸ ਸਟੈਂਡ ਦੇ ਨਾਲ ਹੀ ਆ, ਬੱਸ ਸਟੈਂਡ ਤੋਂ ਪੰਜ ਸੌ ਮੀਟਰ ਦੂਰ ਆ, ਬਹੁਤੀ ਨਹੀਂ, ਤੁਰ ਕੇ ਬੰਦਾ ਆ ਸਕਦਾ। ਵੀਰਵਾਰ ਦੀ ਛੁੱਟੀ ਆ ਤੇ ਬਾਕੀ ਦਿਨ ਤੁਸੀਂ ਬਾਰਾਂ ਤੋਂ ਤਿੰਨ ਵਜੇ ਤੱਕ ਵੈਦ ਜੀ ਨੂੰ ਮਿਲ ਸਕਦੇ ਹੋ ਤੇ ਆਪਦੇ ਰੋਗਾਂ ਦਾ ਇਲਾਜ ਕਰਾ ਸਕਦੇ ਹੋ। ਵੈਦ ਜੀ ਦਾ ਬੜਾ ਵੱਡਾ ਤਜਰਬਾ, ਕਦੇ ਵੀ ਇਹ ਕਿਸੇ ਨੂੰ ਮਿਸਗਾਈਡ ਨਹੀਂ ਕਰਦੇ। ਦਵਾਈ ਤੁਹਾਨੂੰ ਜੜੀ ਬੂਟੀਆਂ ਦੀ ਉਦੋਂ ਹੀ ਦੇਣਗੇ ਜਦੋਂ ਲੋੜ ਆ। ਉਹ ਪੈਸੇ ਬਣਾਉਣ ਵਾਲਾ ਕੰਮ ਜਾਂ ਮਿਸਗਾਈਡ ਵਾਲਾ ਕੰਮ ਨਹੀਂ ਹੈਗਾ। ਜਿਵੇਂ ਅੱਜ ਕੱਲ੍ਹ ਨਵੇਂ ਨਵੇਂ ਵੈਦ ਬਣਦੇ ਨੇ, ਉਹ ਅੰਗਰੇਜ਼ੀ ਦਵਾਈਆਂ ਕੁੱਟ-ਕੁੱਟ ਕੇ ਦੇਈ ਜਾਂਦੇ ਆ। ਤੁਸੀਂ ਆਮ ਹੀ ਦੇਖਿਆ, ਵੈਦ ਜੀ ਤੁਹਾਨੂੰ ਨੁਸਖੇ ਵੀ ਦੱਸਦੇ ਆ, ਸੋ ਵਧੀਆ ਨੁਸਖੇ ਦੱਸਦੇ ਨੇ, ਤੁਸੀਂ ਵਰਤ ਕੇ ਦੇਖੋ, ਸਾਰੇ ਕਾਮਯਾਬ ਨੇ। ਔਰ ਵੈਦ ਜੀ ਦਾ ਕੋਈ ਪੈਸੇ ਬਣਾਉਣ ਵਾਲਾ ਕੰਮ ਨਹੀਂ। ਚਲੋ ਰੱਬ ਨੇ ਬਥੇਰਾ ਕੁਛ ਦਿੱਤਾ, ਪਰ ਇਹ ਪੈਸੇ ਨਹੀਂ, ਇੱਕ ਲੋਕ ਭਲਾਈ ਵਾਲਾ ਕੰਮ ਆ। ਸ਼ੁੱਕਰਵਾਰ ਵਾਲੇ ਦਿਨ ਜੀ ਵੈਦ ਜੀ ਫ੍ਰੀ ਦਾ ਵੀ ਕੈਂਪ ਲਗਾਉਂਦੇ ਨੇ, ਜਿਹਦੇ 'ਚ ਇਹ ਮਿਰਗੀ ਦੀ, ਆਪਣਾ ਮਾਈਗ੍ਰੇਨ ਵਗੈਰਾ ਦੀ ਤੇ ਹਿਚਕੀ ਆ, ਹਿਚਕੀ ਇੱਕ ਜਾਨਲੇਵਾ ਬਿਮਾਰੀ ਹੈ, ਇਹੋ ਜਿਹੀਆਂ ਦਵਾਈਆਂ ਫ੍ਰੀ ਵੀ ਦਿੰਦੇ ਆ ਜੀ। ਕਈ ਵਾਰ ਜੇ ਕੋਈ ਪੇਸ਼ੈਂਟ ਆ ਜਾਂਦਾ, ਉਹਦੇ ਕੋਲੇ ਪੈਸੇ ਨਹੀਂ ਹੈਗੇ, ਤਾਂ ਅਗਲੇ ਨੂੰ ਕਹਿ ਕੇ ਤੋਰ ਦਿੰਦੇ ਆ, ਭਾਈ ਕੋਈ ਨਾ, ਜੇ ਹੋਏ ਦੇ ਦੀਂ, ਨਹੀਂ ਤੇਰੀ ਖੁਸ਼ੀ ਆ। ਇਹੋ ਜਿਹਾ ਹਿਸਾਬ ਕਿਤਾਬ ਆ ਜੀ। ਧੰਨਵਾਦ ਵੈਦ ਜੀ ਜਾਣਕਾਰੀ ਦੇਣ ਲਈ।
ਸਤਿ ਸ੍ਰੀ ਅਕਾਲ।